ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅਸੀਂ ਅੱਜ ਜਾ ਰਹੇ ਹਾਂ ਜੀ ਜੈਸਰ। ਉੱਥੇ ਕੰਮ ਸੀਗਾ ਜੀ ਇੱਕ ਛੋਟਾ ਜਿਹਾ, ਮੈਂ ਤੇ ਨਾਲ ਆਕਾਸ਼ਦੀਪ। ਬਹੁਤ ਹੀ ਜ਼ਿਆਦਾ ਤੇਜ਼ ਗਰਮੀ ਹੈ ਜੀ, ਲਗਭਗ 48 ਡਿਗਰੀ ਟੈਂਪਰੇਚਰ ਹੋਣਾ ਹੈ ਹੁਣ। ਤੇ ਹੱਥ ਪੈਰ ਐਂ ਸੇਕੇ ਜਾ ਰਹੇ ਜਿਵੇਂ ਅੱਗ ਲੱਗੀ ਹੁੰਦੀ ਹੈ। ਦੁਪਹਿਰ ਦਾ ਟਾਈਮ ਆ, ਪੂਰੀ ਸੜਕ ਸੁੰਨਸਾਨ ਆ, ਇੱਕ ਅੱਧਾ ਸਾਧਨ ਕੋਈ ਵਿਖਦਾ ਜੇ ਆਉਂਦਾ ਜਾਂਦਾ ਵਿਖਦਾ ਆ। ਮੌਸਮ ਵੀ ਖਰਾਬ ਹੋਇਆ ਪਿਆ ਆ ਤੇ ਚੜ੍ਹਿਆ ਪਿਆ ਅਸਮਾਨ ਤੇ ਫੁੱਲ। ਆਹ ਹੈ ਜੀ ਰਾਜਸਥਾਨ ਦੀਆਂ ਸੜਕਾਂ ਤੇ ਸਾਈਡ ਤੇ ਲੱਗੇ ਰੁੱਖ ਤੁਹਾਨੂੰ ਰਾਜਸਥਾਨ ਤੋਂ ਰੂਬਰੂ ਕਰਾ ਰਹੇ ਨੇ। ਮੌਸਮ ਥੋੜ੍ਹਾ ਜ਼ਿਆਦਾ ਹੀ ਖਰਾਬ ਹੋ ਗਿਆ ਜੀ, ਹਨੇਰੀ ਚੱਲਣ ਲੱਗ ਪਈ ਹੈ ਜੀ, ਹਵਾਵਾਂ ਤੇਜ਼ ਹੋ ਗਈਆਂ। ਸਾਡਾ ਇਹ ਮੋਟਿਵ ਆ ਵੀ ਅਸੀਂ ਥੋੜ੍ਹਾ ਜਲਦੀ ਪਹਿਲਾਂ ਪਹਿਲਾਂ ਪਹੁੰਚ ਜਾਈਏ ਇਸ ਤੋਂ, ਕਿਤੇ ਹਨੇਰ 'ਚ ਫਸ ਨਾ ਜਾਈਏ। ਹਾਂਜੀ, ਜਿਸ ਗੱਲ ਦਾ ਡਰ ਸੀਗਾ ਜੀ, ਉਹੀ ਹੋ ਗਿਆ ਜੀ। ਤੇ ਰਸਤੇ 'ਚ ਜੀਪ ਪਲਟੀ ਪਈ ਆ, ਹਨੇਰ ਪੂਰਾ ਚੜ੍ਹਿਆ ਪਿਆ ਜੀ। ਅਸੀਂ ਕੋਲੇ ਜਾ ਕੇ ਦੇਖਿਆ, ਪਰ ਕੁਛ ਵੀ ਸਾਨੂੰ ਨਹੀਂ ਦਿਖਿਆ ਗਾ। ਤੇ ਜਿਹੜੇ ਬੰਦੇ ਸੀ ਇਹਦੇ ਵਿੱਚ, ਉਹ ਸਾਈਡ ਤੇ ਇੱਕ ਖਾਲੇ ਦੇ ਵਿੱਚ ਬੈਠੇ ਹੋਏ ਸੀ ਹਨੇਰ ਤੋਂ ਬਚ ਕੇ। ਹਨੇਰ ਇੰਨਾ ਤੇਜ਼ ਆ ਕਿ ਸਾਡੇ ਤੋਂ ਖੜ੍ਹਾ ਹੋਣਾ ਇੱਥੇ ਬਹੁਤ ਮੁਸ਼ਕਿਲ ਆ, ਸਾਡੇ ਤੋਂ ਕੈਮਰਾ ਵੀ ਨਹੀਂ ਫੜਿਆ ਜਾਂਦਾ ਢੰਗ ਦੇ ਨਾਲ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਅੱਜ ਦਾ ਵਲੌਗ ਇੱਥੇ ਹੀ ਬੰਦ ਕਰਦੇ ਹਾਂ ਜੀ। ਤੁਹਾਨੂੰ ਫਿਰ ਮਿਲਦੇ ਹਾਂ ਜੀ ਕਿਸੇ ਅਗਲੇ ਵਲੌਗ ਦੇ ਵਿੱਚ।